ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਬਾਰਾਂ ਚੌਦਾਂ ਕਿਲੋਮੀਟਰ ਦੀ ਦੂਰੀ ਆ ਪੱਟੀ ਤੋਂ ਪਿੰਡ ਵੱਡੇ ਸਭਰਾ ਦੀ। ਹਰੀਕੇ ਪੱਤਣ ਇਧਰੋਂ ਕੋਈ ਦਸ ਅੱਠ ਦਸ ਕਿਲੋਮੀਟਰ ਦੀ ਦੂਰੀ ਤੇ ਆ। ਅੱਜ ਇਸ ਵੀਡੀਓ ਦੇ ਵਿੱਚ ਨਗਾਂ ਦੀ ਗੱਲ ਕਰੀਏ ਤਾਂ ਦੋਸਤੋ ਤੁਹਾਨੂੰ ਟੋਟਲ ਵੈਸੇ ਆਪਾਂ ਪੰਜ ਕੁ ਨਗ ਦਿਖਾਉਣੇ ਆ। ਪੰਜੇ ਵਹਿੜਾਂ ਸੂਈਆਂ ਸਵਾਈਆਂ ਨੇ। ਅੱਜ ਕਿੰਨੇ ਕਿੰਨੇ ਦਿਨਾਂ ਦੇ ਦੌਰਾਨ ਸਮਾਂ ਹੋ ਗਿਆ ਤੇ ਕਿੰਨਾ ਮਿਲਕ, ਕਿੰਨਾ ਬੌਲਾ ਇਹਨਾਂ ਦੇ ਥੱਲੇ ਹਾਜ਼ਰ ਆ। ਜਿਹੜੀਆਂ ਵਹਿੜਾਂ ਕੋਈ ਇੱਕ ਦੋ ਦਿਨਾਂ ਦੇ ਵਿੱਚ ਸੂਈਆਂ ਨੇ, ਠੀਕ ਹੈ ਜੀ। ਕੋਈ ਬੌਲੇ ਤੇ ਚੱਲਦਾ ਹੋਇਆ ਤੇ ਬੌਲੇ ਤੇ ਦੱਸ ਦਵਾਂਗੇ, ਅਦਰਵਾਈਜ਼ ਜਿਹੜਾ ਦੁੱਧ ਤੇ ਪਸ਼ੂ ਉਹ ਦੁੱਧ ਤੇ ਆਪਾਂ ਦੱਸ ਦੇਵਾਂਗੇ, ਠੀਕ ਹੈ ਜੀ। ਸੋ ਤਰੀਕ ਅੱਜ ਤੇਰਾਂ ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਮਾਰਨਿੰਗ ਤੇ ਕੋਈ ਸਾਢੇ ਅੱਠ ਵਜੇ ਦਾ। ਸੋ ਕੋਈ ਵੀ ਫਾਰਮਰ ਭਰਾ ਆਪਣੀ ਵੀਡੀਓ ਵੇਖ ਕੇ ਖਾਸ ਤੌਰ ਤੇ ਆ ਰਿਹਾ ਤੇ ਬੇਸ਼ੱਕ ਇੱਥੇ ਆਣ ਕੇ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਨਾ ਤੁਹਾਡਾ ਹੱਕ ਬਣਦਾ। ਤਸੱਲੀ ਆਪਣੀ ਜ਼ਰੂਰ ਯਕੀਨੀ ਬਣਾ ਲਿਓ। ਪੂਰੀ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਆਜੋ, ਸਭ ਤੋਂ ਪਹਿਲਾਂ Dr. ਸਾਹਿਬ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ, ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਮਹਾਰਾਜ?
ਹਾਂਜੀ ਵਧੀਆ ਜੀ ਵਧੀਆ।
ਸਾਹਿਬ ਅੱਜ ਮਾਲ ਆਪਣੇ ਕੋਲ ਜਿਹੜਾ ਪੰਜ ਕੁ ਵਹਿੜਾਂ ਨੇ ਵੀਰ।
ਹਾਂਜੀ ਵਹਿੜਾ ਛੇ ਇੱਕ ਹੁਣੇ ਵੀ ਸੇਲ ਹੋ ਗਈ ਤੁਹਾਡੇ ਹੁੰਦਿਆਂ ਹੀ।
ਅੱਛਾ ਅੱਛਾ ਜੀ, ਠੀਕ ਆ।
ਪੰਜ ਵਹਿੜਾ ਹੀ ਸੂਈਆਂ ਸਵਾਈਆਂ ਹੀ। ਹਾਂਜੀ, ਇਸ ਵਕਤ ਵੀਹ ਲੀਟਰ ਬਾਈ ਬਾਈ ਲੀਟਰ ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਬਿਆਨਾ ਪਾ ਕੇ ਲੈ ਕੇ ਜਾਓ।
ਜਰਸੀ ਦੇ ਵਿੱਚ ਹਾਂ
ਮੈਂ ਨਹੀਂ ਕਹੂੰਗਾ ਵੀ ਆਨਲਾਈਨ ਲੈ ਲਿਓ, ਚੋ ਕੇ ਚਵਾ ਕੇ ਫਿਰ ਦੇਵਾਂਗੇ ਤਿੰਨ ਤਿੰਨ ਟਾਈਮ।
ਹਾਂ
ਇਹਦੇ ਥੱਲੇ ਵੀ ਹੁਣ ਬਾਈ ਤੇਈ ਬਾਈ ਤੇਈ ਲੀਟਰ ਪੰਦਰਾਂ ਲੀਟਰ ਦੀ ਬਾਲਟੀ ਇੱਕ ਟਾਈਮ ਦਾ ਭਰਦੀ ਹੈ। ਆਹ ਜਿਹੜੀ ਇਹ ਵੈੜ ਕੱਲ ਸੂਈ ਆ, ਆਹ ਵੈੜ ਸਤਾਰਾਂ ਅਠਾਰਾਂ ਦੇ, ਉਹ ਵੀਹ ਇੱਕੀ ਵੀਹ ਇੱਕੀ ਲੀਟਰ ਹੁਣ ਮੌਕੇ ਤੇ ਮੌਜੂਦ ਹੈ ਜੀ।
ਠੀਕ ਹੈ, ਠੀਕ ਹੈ,
ਨਾੜੂ ਨੂੜੂ ਸਾਰੇ ਬੱਚਿਆਂ ਦੇ ਨਾਲ ਹੀ ਆ, ਲਗਭਗ ਵੱਛੀਆਂ ਹੀ, ਇੱਕ ਅੱਧਾ ਹੀ ਵੱਛਾ ਹੀ ਹੋਊਗਾ।
ਠੀਕ ਹੈ, ਠੀਕ ਹੈ। ਸੋ ਸ਼ੁਰੂਆਤ ਇਸੇ ਵੈੜ ਤੋਂ ਕਰਦੇ ਆਪਾਂ। ਇੱਕ ਜਰਸੀ ਨਸਲ ਬਰੀਡ ਦੇ ਵਿੱਚ ਵੈੜ ਦੋਸਤੋ ਤੁਸੀਂ ਸਾਹਮਣੇ ਦੇਖ ਰਹੇ ਜੇ।
ਹਾਂਜੀ,
ਦੂਜਾ ਸੂਆ, ਅੱਜ ਕਿੰਨੇ ਦਿਨ ਦੱਸੇ ਇਹਨੂੰ?
ਇਹਨੂੰ ਚੌਥਾ ਪੰਜਵਾਂ ਦਿਨ ਆ ਤੇ ਵੀਹ ਲੀਟਰ ਇਸ ਵਕਤ ਹੁਣ ਮੌਕੇ ਤੇ ਮੌਜੂਦ ਹੈ।
ਠੀਕ ਹੈ, ਵੀਹ ਲੀਟਰ।
ਹਾਂਜੀ, ਤੇ ਆਪਣੀ ਦੋ ਟਾਈਮ ਤਿੰਨ ਟਾਈਮ ਬਿਆਨਾ ਪਾ ਕੇ ਤਸੱਲੀ ਕਰਕੇ ਫਿਰ ਲੈ ਕੇ ਜਾਵੇ ਮੇਰਾ ਵੀ।
ਠੀਕ ਹੈ ਜੀ, ਬਿਲਕੁਲ ਜੀ।
ਹਾਂਜੀ, ਮੈਂ ਕਿਹਾ ਆਪਾਂ ਚਵਾ ਕੇ ਦੇਵਾਂਗੇ ਇਹਨਾਂ ਵੱਛੀ ਤੇ ਹਿਸਾਬ ਲਾ ਲਓ ਵੀ ਸੰਤਾਲੀ ਅਠਤਾਲੀ ਡਿਗਰੀ ਟੈਂਪਰੇਚਰ ਆ ਤੇ ਫਿਰ ਵੀ ਕਰਮਾਂ ਵਾਲੀਆਂ ਨਾ ਬਾਡੀ ਦੇ ਵਿੱਚ ਦੁੱਧ ਦੇ ਵਿੱਚ ਏਡੀਆਂ ਵੀ ਕਰਮਾਂ ਵਾਲੀਆਂ ਆਈਆਂ ਵਾ।
ਬੋਲਾ ਹੀ ਬੋਲਾ ਅੱਜ ਹਨਾ। ਠੀਕ ਆ। ਵੱਛੀ ਮਗਰ ਆ ਗਈ ਤੇ ਹੂੰ ਵੀ ਕੋਈ ਘਟੀਆਂ ਘੁਟੀਆਂ ਨਹੀਂ ਗਿਆ ਇੰਨੀ ਗਰਮੀ 'ਚ ਵੀ।
ਵੇਖ ਲਓ ਜੀ, ਤੂੜੀ ਤੇ ਹੀ ਵੰਡ ਤੇ, ਚਲੋ ਵੰਡ ਤੇ ਪਾਉਣਾ ਹੀ ਪੈਂਦਾ ਸੰਧੂ ਸਾਹਿਬ, ਮੈਂ ਆਖਾਂ ਵੰਡ ਤੋਂ ਬਿਨਾਂ ਦੁੱਧ ਕੱਢਦੀਆਂ ਉਹ ਤੇ ਕੱਢਣਾ ਹੀ ਨਹੀਂ ਆ।
ਹਾਂ ਹੂੰ ਲਓ ਜੀ, ਬਾਕੀ ਵੈੜ ਹਾਈਟ ਸਟਰਕਚਰ ਦੀ ਤੁਸੀਂ ਚੈੱਕ ਕਰੋ, ਪਲੀ ਸਾਂਭੀ ਪੂਰੀ ਆ ਕਰਮਾਂ ਵਾਲੀ, ਮਗਰ ਵੱਛੀ ਆ ਫੀਮੇਲ ਕਾਫ। ਸੋ ਵੀਹ ਲੀਟਰ ਤੋਂ ਸਟਾਰਟਿੰਗ ਆ, ਬਾਕੀ ਬੋਲਾ ਬੋਲਾ ਹੈ ਕਿਉਂਕਿ ਨਾੜੂਆ ਬੱਚੇ ਦੇ ਨਾਲ ਆ। ਕੋਈ ਅੱਜ ਤੀਜਾ ਦਿਨ ਲਾ ਲੇ ਭਰਾ ਮੇਰਾ ਭਾਵੇਂ, ਠੀਕ ਆ ਜੀ। ਸੋ ਬਾਕੀ ਆਰਡਰ ਆ ਤੁਹਾਡੇ ਸਾਹਮਣੇ ਆ।
ਹੁਣ ਸੰਧੂ ਸਾਹਿਬ ਸੇਵਾ ਦੀ ਗੱਲ ਆ, ਜਿਹੜਾ ਮੇਰਾ ਵੀਰ ਸੇਵਾ ਚੰਗੀ ਕਰ ਲੂ ਦੁੱਧ ਚੰਗਾ ਚੋਲੂ ਇਹਦੇ ਥੱਲੇ,
ਠੀਕ ਆ ਜੀ। ਲਓ ਵੀ ਜਰਸੀ ਬਰੀਡ ਦੇ ਵਿੱਚ ਆ ਤੇ ਪੰਜਾਬ ਵਾਲੀ ਜਰਸੀ ਆ, ਕੋਈ ਨਿੱਕੇ ਛੋਟੇ ਕੱਦ ਦੀ ਨਹੀਂ ਗੀ, ਠੀਕ ਆ ਜੀ।
ਵੱਡੀ ਹਾਈਟ ਦੀ ਆ।
ਸੋ ਕੱਦ ਕਾਠ ਵੱਡਾ, ਜਿਵੇਂ ਜਰਸੀ ਨਸਲ ਬਰੀਡ ਦੇ ਵਿੱਚ ਵੱਡਾ ਕੱਦ ਕਾਠ।
ਤੇ ਬਾਕੀ ਠੰਡੀ ਜਿਸ ਤਰ੍ਹਾਂ ਕੋਈ ਮੇਰਾ ਵੀਰ ਕਈ ਭੈਣ ਭਰਾ ਹੁੰਦੇ ਆ ਵੀ ਦੂਰੋਂ ਨੇੜੇ ਆਉਂਦੇ, ਇੱਧਰ ਇੱਕ ਵਾਰੀ ਚਵਾਈ ਦੀ ਫਿਰ ਏਡੀ ਵਧੀਆ ਚਵਾਈ ਲੱਗੀ ਵੀ ਗੱਲ ਹੀ ਛੱਡ ਦੋ। ਆਹ ਵੇਖ ਲਓ ਜੀ ਚੌਵੇਂ ਥਾਂ ਦੀ।
ਠੀਕ ਹੈ ਜੀ, ਠੀਕ ਹੈ ਜੀ। ਸੋ ਪਸਮ ਪਸਮ ਕੇ ਜਿਹੜਾ ਥਣ ਹੋਰ ਵੀ ਨਿਕਲ ਆਉਂਦਾ ਸਾਹਮਣੇ।
ਮੈਂ ਕਿਹਾ ਸੰਧੂ ਸਾਹਿਬ ਇਹੀ ਥਾਨ ਬੜਾ ਚੰਗਾ, ਇੱਧਰ ਦੇਖੋ ਚਵਾਈ ਦੀ ਨਹੀਂ ਗਲਤ ਕੋਈ ਹੈਗੀ, ਭਾਵੇਂ ਮਗਰਲੇ ਨਾਲ ਮਗਰਲਾ, ਇੱਧਰ ਦੇਖੋ ਇਹ ਨਹੀਂ ਗੱਲ।
ਠੀਕ ਹੈ।
ਇੰਨੀ ਵਧੀਆ ਚਵਾਈ ਲੱਗੀ।
ਡਾਕਟਰ, ਕੀ ਮੁੱਲ ਕਰਤਾ ਤਾਂ ਬਾਈ?
ਮੁੱਲ ਜੀ ਨੱਬੇ ਹਜ਼ਾਰ ਦੀ ਦੇ ਦਾਂਗੇ, ਨੱਬੇ ਦੀ।
ਹਾਂਜੀ,
ਜੇ ਦੋ ਤਿੰਨ ਦਿਨ ਮਾਰ ਆਏ ਸੁੱਖ ਰੱਖੇ ਚਵਾ ਕੇ ਵੀ ਦੇਵਾਂਗੇ ਨਾ, ਤਾਂ ਵੀ ਚੌਵੀ ਪੱਚੀ ਲੀਟਰ ਤੋਂ ਘੱਟ ਨਹੀਂ ਕਰਦੀ ਗਰਮੀ ਦੇ ਵਿੱਚ ਵੀ।
ਠੀਕ ਆ ਵੀ ਅੱਜ ਆਪਾਂ ਨੱਬੇ ਹਜ਼ਾਰ ਦੀ ਆ।
ਨੱਬੇ ਦੀ ਦੋ, ਇਹ ਨਹੀਂ ਦੋ ਟਾਈਮ ਤਿੰਨ ਟਾਈਮ ਆਪਣੀ ਤਸੱਲੀ ਕਰੇ ਫੇਰ ਲੈ ਕੇ ਜਾਵੇ, ਭਾਵੇਂ ਕੰਡਾ ਹੀ ਲੈ ਆਵੇ ਆਪਣਾ।
ਠੀਕ ਆ, ਠੀਕ ਆ।
ਦੁੱਧ ਝਿੱਗ ਸਣੇ ਤੇ ਜ਼ਿਆਦਾ ਵਾ, ਜੇ ਝਿੱਗ ਸਣੇ ਗਿਣੀਏ ਨਾ ਉਹ ਚੌਵੀ ਪੱਚੀ ਛੱਬੀ ਲੀਟਰ ਹੀ ਹੋਊਗਾ।
ਲਓ ਵੀ ਇਹ ਨੱਬੇ ਹਜ਼ਾਰ ਦੀ ਮਿਲ ਜੂਗੀ, ਠੀਕ ਆ। ਹਾਂ ਬਿਲਕੁਲ, ਹਾਂ
ਇਹ ਪੱਕਾ ਆਪਾਂ ਦੁੱਧ ਰੱਖਿਆ ਰਿਕਾਰਡ ਵਾਲਾ।
ਠੀਕ ਹੈ ਜੀ। ਲਓ ਵੀ ਠੀਕ ਆ ਜੀ। ਸੋ ਵੀਹ ਕਿਲੋ ਜਿਹੜਾ ਬਿਲਕੁਲ ਇਸ ਵਕਤ ਬੋਲਾ ਹਾਂ।
ਬਾਕੀ ਸੰਧੂ ਸਾਹਿਬ ਜਿਵੇਂ ਦੁੱਧ ਆਉਂਦਾ ਨਾ ਉਵੇਂ ਉਵੇਂ ਲੇਵੇ ਦਾ ਨਿਖਾਰ ਬੜਾ ਵਧੀਆ ਹੁੰਦਾ ਜਾਂਦਾ। ਕਦੀ ਵੇਖ ਲਿਓ ਡੰਗਰ ਜਦੋਂ ਸੂ ਸਵਾਦ ਦੇ ਵਿੱਚ ਆਉਂਦਾ ਉਹਦਾ ਹੋਰ ਹੁੰਦਾ, ਜਦੋਂ ਆਹ ਵੇਖ ਲਓ ਦੁੱਧ ਵਾਲੇ ਸਾਰੀ ਦੁੱਧ ਵਾਲੀ ਲੈਣੇ ਇਹਦੇ।
ਠੀਕ ਹੈ ਬਈ। ਹਾਂ ਹਾਂ, ਨਹੀਂ ਚੰਗੀ ਹੈ ਵੈੜ, ਸਾਰੀ ਸੁਥਰੀ ਆ।
ਹਾਂਜੀ
ਸੋ ਨੱਬੇ ਹਜ਼ਾਰ ਦੀ ਇਹ ਵੈੜ ਮਿਲ ਜੂਗੀ। ਅੱਛਾ ਡਾਕਟਰ ਸਾਹਿਬ, ਇਹ ਆਪਣੇ ਕੋਲ ਵੱਛੀ ਆਈ ਹੈ, ਪਹਿਲਾ ਸੂਆ ਪਲੂਣ ਸੁੰਦੀ ਆ।
ਪਲੂਣ ਸੰਧੂ ਸਾਹਿਬ ਤੇ ਬੜਾ ਨਗੀਨਾ ਜੇ, ਮੂੰਹ ਵੀ ਚੈੱਕ ਕਰਾਵਾਂਗੇ ਦੋਂਦੀ ਖੀਰੀ ਵਿੱਚ।
ਹਾਂ, ਅੱਛਾ ਦੋਂਦੀ ਆ, ਠੀਕ ਹੈ।
ਹਾਂਜੀ
ਦੋ ਤੇ ਬਰਾਬਰ ਕੀਤੇ ਕਿ ਚੱਕੇ ਅਜੇ?
ਹਾਂਜੀ ਚੱਕੇ ਆ।
ਅੱਛਾ, ਲੈ ਵੀ ਡਾਕਟਰ ਖੋਲ ਕੇ ਤੋਰਦਾ, ਤਿਆਰੀ 'ਚ ਹੀ ਹੈ ਤਕਰੀਬਨ।
ਹਾਂਜੀ ਤਿਆਰੀ ਤਿਆਰੀ ਜੀ,
ਲਓ ਵੀ ਤਿਆਰੀ ਦੇ ਉੱਤੇ ਦੋਸਤੋ ਇੱਕ ਵੱਛੀ ਤੁਸੀਂ ਚੈੱਕ ਕਰੋ, ਜਰਸੀ ਨਸਲ ਬਰੀਡ ਦੇ ਵਿੱਚ ਆ, ਬਹੁਤ ਸੋਹਣੀ ਆ, ਪਲੀ ਪਲੀਤੀ ਵੇਖੋ ਮੇਰਾ ਭਰਾ, ਠੀਕ ਹੈ ਜੀ। ਹੈ ਵੀ ਲਵੀ ਆ, ਦੋਂਦੀ ਵੱਛੀ ਆ, ਉਹ ਆਪਾਂ ਤੁਹਾਨੂੰ ਦੰਦੀ ਚੈੱਕ ਕਰਾ ਦਾਂਗੇ ਵੀ ਦੋਂਦ ਦੇ ਬਰਾਬਰ ਕੀਤੇ ਆ।
ਦੋ ਦੰਦ ਬਰਾਬਰ। ਹਾਂਜੀ
ਸੋ ਆਹ ਦੇਖੋ,
ਲੋ ਸੰਧੂ ਸਾਹਿਬ ਕੋਈ ਇਹ ਦੰਦ ਨਹੀਂ ਤੋੜਿਆ, ਵੇਖੋ ਜੀ ਇਹ ਤੋੜਨੇ ਆ।
ਹਾਂ ਦੋਂਦ ਦੇ ਬਰਾਬਰ ਹੈ।
ਹਾਂਜੀ ਹਾਂਜੀ ਤੇ ਫਿਰ ਤੋਹਫਾ ਵੇਖੋ ਸੰਧੂ ਸਾਹਿਬ, ਇਹੋ ਜਿਹੀਆਂ ਘਰ ਘਰ ਨਹੀਂ ਵੱਛੀਆਂ ਬੰਨੀਆਂ ਇਹ ਉਮਰ ਦੇ ਵਿੱਚ, ਜਿਹੜਾ ਇਹਨੂੰ ਲਿਬਾਸ ਲੱਗਾ ਵਾ ਠੰਡੀ ਇੰਨੀ ਹੈ ਨਾ।
ਸੋ ਬਾਕੀ ਬਾਕੀ ਸਾਰੇ ਦੁੱਧ ਦੰਦ ਆ। ਹਾਂ
ਫਿਰ ਸੰਧੂ ਸਾਹਿਬ ਇੱਕ ਹੋਰ ਚੀਜ਼ ਏ ਵੀ ਇਹ ਜਿਹੜਾ ਪਲੂਣ ਆ ਇਹਦਾ ਇੱਕ ਨਜ਼ਾਰਾ ਵੇਖਿਓ,
ਹਾਂ ਹੂੰ ਠੀਕ ਆ।
ਇਸ ਤਰ੍ਹਾਂ ਹੀ ਬਹਿ ਕੇ ਕੋਈ ਦੋਵਾਂ ਬੰਦੇ ਬਹਿ ਜਾਵੋ।
ਲੈ ਵੀ ਕਰੋ ਚੈੱਕ, ਠੀਕ ਆ।
ਇੱਧਰ ਦੇਖੋ ਕੋਈ,
ਸੋ ਬਹੁਤ ਪਿਆਰੀ ਵੱਛੀ ਹੈ, ਬਾਕੀ ਬਿਊਟੀ ਦੇ ਵਿੱਚ ਵੀ ਤੁਸੀਂ ਚੈੱਕ ਕਰੋ।
ਇੱਧਰ ਦੇਖੋ ਟਿੱਪਣ ਦੇ ਵਿੱਚ ਵੀ ਲਓ ਜੀ ਚਾਰੇ ਥਾਂ ਜੀ।
ਹਾਂ ਨਹੀਂ ਚੰਗੀ ਹੈ ਵੱਛੀ। ਇੱਕ ਵਾਰੀ ਹੋਰ ਮਾੜਾ ਤੋਰ ਤੇ ਡਾਕਟਰ ਇਹਨੂੰ।
ਫਿਰ ਇਹਦਾ ਇੱਧਰ ਇਹਦੀ ਖੂਬਸੂਰਤੀ ਤੇ ਬਿਊਟੀ ਚੈੱਕ ਕਰੋ।
ਸੋ ਬਿਲਕੁਲ ਛੋਟੀ ਜੀ ਫੇਸ ਕੁਆਲਿਟੀ ਹੈ, ਛੋਟਾ ਕੰਨ, ਸੋ ਢਾਂਚਾ ਮੀਡੀਅਮ ਹਾਈਟ ਦੇ ਵਿੱਚ ਆ, ਬਾਕੀ ਗੋਲਾ ਗਾਲਾ ਬਹੁਤ ਆ ਬੈਠ ਨੂੰ। ਲੇਵਾ ਵੇਖੋ ਉਹਨੇ ਗਾਂ ਤੇ ਉਹਨੇ ਪਿਛਾਂ।
ਰੈਡੀ।
ਸੋ ਨਾਰਮਲੀ ਭਰੂਣ ਭਲਾਣ ਦੀ ਥੋੜੀ ਬਹੁਤੀ ਨਜ਼ਰ ਆਊਗੀ ਲੇਵੇ ਤੇ। ਸੋ ਮੁੱਠੀ ਥਾਣਾ ਕਰਮ ਵਾਲੀ ਨੂੰ, ਠੀਕ ਆ ਜੀ। ਸੋ ਟਿੱਪਣ ਇੱਕ ਨੰਬਰ
ਬਾਕੀ ਨਾ ਇਹਦੀ ਫੇਸ ਕੁਆਲਿਟੀ ਦੀ ਕਾਰਨ ਵਿਖਾਓ ਵੀ ਕਿੰਨੀ ਕੁਆਲਿਟੀ ਦੇ ਵਿੱਚ ਤੇ ਕਿੰਨੀ ਬਿਊਟੀ ਦੇ ਵਿੱਚ ਆ।
ਆ।
ਬਿਊਟੀ ਜਿਹੜੀ ਇਹਨੂੰ ਲੱਗੀ ਨਾ ਕਰਮਾਲੀ ਨੂੰ, ਵਿਰਲੀਆਂ ਵਹਿੜਾਂ ਨੂੰ ਮਿਲਦੀ, ਵੇਖਿਓ ਮਾੜਾ ਜਿਹਾ।
ਹਾਂ
ਦੇਖੋ ਜੀ
ਲਓ ਜੀ, ਠੀਕ ਆ ਜੀ। ਸੋ ਬਹੁਤ ਸੋਹਣਾ, ਬਿਲਕੁਲ ਛੋਟੀ ਜਿਹੀ ਬੂਥੀ ਆ, ਬਹੁਤ ਸੋਹਣੀ ਫੇਸ ਕੁਆਲਿਟੀ, ਠੀਕ ਆ ਜੀ। ਤੇ ਇਹਦਾ ਡਾਕਟਰ ਮੁੱਲ ਕੀ ਕਰਤਾ ਬਈ?
ਮੁੱਲ ਸੰਧੂ ਸਾਹਿਬ ਅੱਸੀ ਹਜ਼ਾਰ ਦੀ ਦੇ ਦਾਂਗੇ। ਤੁਹਾਨੂੰ ਪਤਾ ਵੀ ਪਹਿਲਾਂ ਨੂੰ ਵੱਛੀ ਕਿਸੇ ਨੇ ਪਾਲ ਕੇ ਦਿੱਤੀ ਆਪਾਂ ਨੂੰ, ਇੰਨੀ ਢਾਈਆਂ ਸਾਲਾਂ ਦੀ ਵੱਛੀ ਸਾਰੀ, ਤੇ ਢਾਈਆਂ ਸਾਲਾਂ ਦੇ ਵਿੱਚ ਬਿਊਟੀ ਫੇਸ ਕੁਆਲਿਟੀ ਤੇ ਸਾਂਭੀ ਕਿੰਨੀ ਵੀਰ ਭੈਣ ਭਰਾ ਨੇ, ਤੇ ਇਹ ਲਿਬਾਸ ਨਹੀਂ ਮਿਲਦਾ ਲੇਵਾ ਨਾ ਸਾਰੀ ਸਾਰੀ ਨਹੀਂ ਲੱਗਦਾ।
ਹਾਂ ਹੂੰ ਹੂੰ ਇਹ ਅੱਸੀ ਹਜ਼ਾਰ ਦੀ ਦੇਵਾਂਗੇ ਹੈ।
ਹਾਂਜੀ
ਲਓ ਵੀ ਇਹ ਅੱਸੀ ਹਜ਼ਾਰ ਦੀ ਵੱਛੀ ਮਿਲ ਜੂਗੀ।
ਪੰਜਾਬ ਵਾਲੀ ਜਰਸੀ ਕਿਸੇ ਨਹੀਂ ਦੇਣੀ ਇਹੋ ਜਿਹੀਆਂ ਵੱਛੀਆਂ ਆਪਾਂ ਇੱਕ ਦਸ ਇੱਕ ਪੰਦਰਾਂ ਦੀਆਂ ਵੇਚੀਆਂ ਵੀ ਆ।
ਆਹ
ਇਹ ਗਰਮੀ ਦਾ ਤੋਹਫਾ ਵਾ, ਗਰਮੀ ਕਰਕੇ।
ਬਿਲਕੁਲ ਬਿਲਕੁਲ।
ਹਾਂਜੀ
ਲਓ ਵੀ ਬਹੁਤ ਪਿਆਰੀ ਵੈੜ ਆ, ਠੀਕ ਆ ਜੀ, ਅੱਸੀ ਹਜ਼ਾਰ ਦੀ ਮਿਲ ਜੂਗੀ। ਸੋ ਬਾਕੀ ਥੋੜ੍ਹੀ ਬਹੁਤੀ ਕੋਈ ਮੌਕੇ ਤੇ ਕੋਈ ਗੁੰਜਾਇਸ਼ ਹੋਈ, ਕੋਈ ਰੱਸਾ ਛੜਾਈ, ਉਹ ਮੌਕੇ ਤੇ ਹੋ ਜਾਊਗਾ ਮਾਨਤਾਨ। ਬਾਕੀ ਵੰਡ ਵੁੰਡ ਚੰਗੀ ਆਪਸੀ ਥਣਾਂ ਦੀ, ਲੇਵਾ ਚੰਗਾ ਟਿਕਾਣੇ ਤੇ ਆ, ਵੱਛੀ ਓਵਰਆਲ ਸਾਰੀ ਖੂਬਸੂਰਤ ਆ। ਸੋ ਬਾਕੀ ਚਾਹਵਾਨ ਭਰਾ ਆਪਣੇ ਕਰ ਲਿਓ ਸੰਪਰਕ, ਅੱਸੀ ਹਜ਼ਾਰ ਲੈਣ ਦੇਣ, ਠੀਕ ਹੈ ਜੀ।
ਜਰਸੀ ਬਰੀਡ ਦੇ ਵਿੱਚ ਵੈੜ ਦੁੱਧ ਭਾਵੇਂ।
ਮੀਣਾ ਖਵਾਉਂਦਾ ਸੰਧੂ ਸਾਹਿਬ। ਬਾਕੀ ਤੁਸੀਂ ਵੀਡੀਓ ਬਣਾਉਂਦੇ, ਗਰਮੀ ਦੇ ਵਿੱਚ ਸੰਤਾਲੀ ਅੜਤਾਲੀ ਪੰਜਾਹ ਡਿਗਰੀ ਦੇ ਵਿੱਚ ਇੰਨਾ ਕਿਤੇ ਦੁੱਧ ਕੱਢਣਾ ਕਿਤੇ ਖਾਲਾ ਦਾ ਵਾੜਾ ਨਹੀਂ ਹੁੰਦਾ ਇਹਨਾਂ ਦਾ।
ਹਾਂ ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ।
ਵੱਡੀ ਤੋਂ ਵੱਡੀ ਗਾਂ ਨਹੀਂ ਕੱਢਦੀ। ਫਿਰ ਇਹਨੇ ਗਰਮੀ ਨਹੀਂ ਬਣਾਉਣੀ। ਕੋਈ ਪੱਖਾ ਨਹੀਂ ਲਾਇਆ ਆਪਾਂ ਆਪਣੇ ਫਾਰਮ ਦੇ ਵਿੱਚ, ਇੱਕ ਵੀ ਪੱਖਾ ਨਹੀਂ ਹੈਗਾ ਵੀ ਇਹਨਾਂ ਦੁੱਧ ਕੱਢਣ ਲਈ।
ਆਹ ਠੀਕ ਆ ਠੀਕ ਆ ਠੀਕ।
ਹਾਂਜੀ
ਨਹੀਂ, ਵੈੜ ਚੰਗੀ ਆ, ਦੁੱਧ ਵਾਲੀ ਆ, ਚਵਾਜੇ ਬਾਈ ਚਵਾਜੇ ਚੌਵੀ ਚਵਾਜੇ, ਠੀਕ ਆ ਜੀ। ਸੋ ਚੰਗੀ ਸੇਵਾ ਰਹੀ ਕਿਸੇ ਭਰਾ ਦੀ। ਬਾਕੀ ਸਟਾਰਟਿੰਗ ਚੰਗੀ ਆ, ਥਣ ਮੁੱਠੀ ਆ, ਹੱਥੀ ਚਵਾਈ ਲਾ ਥਾਣਾ, ਕੋਈ ਭੋਰ ਨਹੀਂ, ਕੋਈ ਛਿੱਟਾ ਨਹੀਂ। ਇੱਧਰ ਡਾਕਟਰ ਇੱਕ ਆਪਣੇ ਕੋਲ ਆ ਵੈੜ ਆ ਗਈ ਆ ਡੱਬੀ।
ਜੀ, ਤੇ ਉਹ ਵੱਛੀ ਜੇ ਮਗਰ, ਇਹ ਵੀ ਅੱਸੀ ਮੰਦੀ ਵੱਛੀ ਵੇਖੋ ਜੀ, ਵੱਛੀ ਵੀ ਵੇਖੋ ਕਿੱਡੇ ਕਮਾਲ ਦੀ ਪਈ ਤੇ ਨਾੜੂ ਨਾਲ ਜੇ।
ਹੂੰ ਆਹ ਬੱਚੀ ਹੈ ਮਗਰ। ਹਾਂ ਲਓ ਜੀ, ਇਹ ਬੱਚੀ ਹੈ ਮਗਰ, ਠੀਕ ਆ ਜੀ, ਨਾੜੂਆ ਨਾਲ। ਬੱਚੇ ਤੇ ਕਿੰਨੇ ਦਿਨ ਹੋ ਗਏ ਨੂੰ ਸੂਈ ਨੂੰ?
ਇਹਨੂੰ ਚੌਥਾ ਦਿਨ ਸੰਧੂ ਸਾਹਿਬ।
ਚੌਥਾ ਦਿਨ, ਦੂਜਾ ਸੂਆ।
ਹਾਂਜੀ,
ਠੀਕ ਹੈ ਜੀ।
ਪਿਓਰ ਦੂਸਰਾ।
ਲਓ ਜੀ, ਦੂਜਾ ਸੂਆ ਤੇ ਹਾਈਟ ਮੀਡੀਅਮ ਦੇ ਵਿੱਚ, ਬਾਕੀ ਰੰਗ ਪ੍ਰਿੰਟ ਡੱਬੀ ਵੈੜ ਆ। ਤੋ ਇਸ ਵਕਤ ਕਿੰਨਾ ਕਿਤੇ ਥੱਲੇ ਡਾਕਟਰ?
ਸਤਾਰਾਂ ਲੀਟਰ ਦੋ ਟਾਈਮ ਚੋਗੇ, ਤਿੰਨ ਟਾਈਮ ਚੋਗੇ, ਤਸੱਲੀ ਕਰ।
ਲਓ ਜੀ, ਸਤਾਰਾਂ ਲੀਟਰ, ਚਾਹੇ ਕੋਈ ਭਰਾ ਬੋਲਾ ਮੰਨ ਲੇ, ਕਿਉਂਕਿ ਅੱਜ ਦਿਨ ਤੀਜਾ ਕਿ ਚੌਥਾ ਦਿਨ?
ਚੌਥਾ ਚੌਥਾ ਸੰਧੂ ਸਾਹਿਬ।
ਚੌਥਾ ਦਿਨ ਅੱਜ।
ਬਾਕੀ ਨਾੜੂ ਨਾਲ ਆ ਸੰਧੂ ਸਾਹਿਬ, ਗਿੱਲਾ ਨਾੜੂ। ਗਰਮੀ ਦੇ ਵਿੱਚ ਇੱਕ ਦਿਨ ਦੇ ਵਿੱਚ ਹੀ ਦੋਵਾਂ ਦਿਨਾਂ ਝੜ ਜਾਂਦਾ।
ਆਹ ਬਾਕੀ ਵੈੜ ਇਹ ਵੀ ਚੰਗੀ ਆ, ਠੀਕ ਆ ਜੀ।
ਬਾਕੀ
ਸੋ ਸਟਾਰਟਿੰਗ ਇਹਦੀ ਵੀ ਚੰਗੀ ਆ।
ਬਾਕੀ ਸੰਧੂ ਸਾਹਿਬ ਜਿਹੜਾ ਇਹਦੇ ਮਗਰ ਨਗੀਨਾ ਨਾ, ਮਾਲਕ ਦੀ ਕਿਰਪਾ ਨਾਲ ਬੱਚੀ ਵੇਖੋ ਕਿੱਡੀ ਬਰੀਡ ਦੇ ਵਿੱਚ ਆ।
ਹੂੰ
ਤੇ ਵੀਰ ਭੈਣ ਭਰਾ ਦੇ ਵੀ ਵੱਛੀ ਵਾਲੀ ਹੋਏ, ਫਿਰ ਦੋਵੇਂ ਕੰਮ ਹੀ ਹੋਏ, ਸੋਨੇ ਤੇ ਸੁਹਾਗਾ ਹੋ ਜਾਂਦਾ ਜੀ ਵੱਛੀ ਨਾਲ ਹੋਏ ਤੇ।
ਹੂੰ ਹੂੰ ਲਓ ਜੀ, ਸਟੇਟ ਪੜੇ ਦੇ ਵਿੱਚ ਮਗਰ ਵੱਛੀ ਆ।
ਤੇ ਬਾਕੀ ਖੁਦ ਦੀ ਵੀ ਚਮੜੀ ਵੇਖੋ ਕਿੱਡੀ ਸੋਹਣੀ ਬੈਠਦੀ, ਲੇਵਾ ਵੀ ਖੁੱਚਾਂ ਦੇ ਉੱਤੇ।
ਚਲੋ ਜੀ, ਠੀਕ ਆ। ਤੇ ਬਾਕੀ ਇੱਕ ਵਾਰੀ ਫੇਰ ਕਨਫਰਮ ਕਰਾ ਦਈਏ ਡਾਕਟਰ, ਇੱਕ ਵਾਰੀ ਫੇਰ ਦੱਸ ਦੇ ਬੋਲਾ ਜਾਂ ਦੁੱਧ ਕਿੰਨਾ ਦੇ ਥੱਲੇ।
ਮੈਂ ਕਿਹਾ ਜੀ ਸਤਾਰਾਂ ਅਠਾਰਾਂ ਲੀਟਰ ਚੋਗੇ, ਦੋ ਟਾਈਮ ਤਿੰਨ ਟਾਈਮ ਆਪਣੀ ਤਸੱਲੀ ਕਰ ਲਿਆ, ਇਹ ਵਕਤ ਆਪਣੀ ਗਰੰਟੀ ਹੈ ਜੀ।
ਲਓ ਜੀ, ਸਤਾਰਾਂ ਅਠਾਰਾਂ ਲੀਟਰ ਦੀ, ਤੇ ਕੀ ਮੁੱਲ ਰਹੂਗਾ ਇਹਦਾ?
ਹਾਂਜੀ, ਮੁੱਲ ਪਝੱਤਰ ਦੀ ਦੇ ਦਾਂਗੇ।
ਲਓ ਜੀ, ਪਝੱਤਰ ਹਜ਼ਾਰ ਦੀ ਇਹ ਵੈੜ ਮਿਲ ਜੂਗੀ। ਸੋ ਦੂਜਾ ਸੂਆ, ਬੱਚੀ ਮਗਰ ਆ, ਚਲੋ ਵਾਧੇ ਦਾ ਸੌਦਾ, ਮਗਰ ਬੱਚਾ ਜਿਹੜਾ ਫੀਮੇਲ ਕਾਫ ਆ, ਬੱਚੀ ਆ। ਸੋ ਚਾਹਵਾਨ ਭਰਾ ਆਪਣੇ ਕਰ ਲਿਓ ਸੰਪਰਕ। ਤੇ ਬਾਕੀ ਰੰਗ ਬਾਜ ਆ ਕਰਮ ਵਾਲੀ, ਥਣ ਥੁਣ ਬਹੁਤ ਵਧੀਆ
ਬਾਕੀ ਸੰਧੂ ਸਾਹਿਬ ਜਿਹੜਾ ਕਿਹਾ ਨਾ, ਇਹ ਨਹੀਂ ਕਿ ਬਾਅਦ ਚ ਆਪਾਂ ਹੱਸ ਕੇ ਵਿਖਾਵਾਂਗੇ ਜਾਂ ਗੱਲ ਹੈ ਕੋਈ ਦੂਰੋਂ ਨੇੜੇ ਆਉਂਦਾ, ਆਪਣਾ ਬਿਆਨਾ ਪਾ ਕੇ ਦੋ ਦੋ ਤਿੰਨ ਤਿੰਨ ਟਾਈਮ ਚੋਵੇ, ਜਿਹੜਾ ਦੁੱਧ ਕਿਹਾ ਵਾ ਚਵਾ ਕੇ ਦੇਵਾਂਗੇ।
ਆ। ਆ ਆ ਨਹੀਂ, ਆਪਣੀ ਤਸੱਲੀ ਕਰੇ ਜੀ, ਪੈਸੇ ਲਾਉਣੇ ਕਿਸੇ ਨੇ, ਆਪਣੀ ਤਸੱਲੀ ਕਰੇ ਕੋਈ।
ਹਾਂਜੀ ਹਾਂਜੀ
ਇਸ ਤੋਂ ਬਾਅਦ ਇੱਕ ਵੈੜ ਆ ਗਈ ਜਰਸੀ ਕ੍ਰੋਸ ਬਰੀਡ ਦੇ ਵਿੱਚ।
ਹਾਂਜੀ ਹਾਂਜੀ ਵੇਖੋ ਜੀ ਨਗੀਨਾ ਕਿੱਡਾ ਪਿਆਰਾ ਵਾ, ਥਾਲੇ ਵਾ ਵੇਖ ਲਓ ਜੀ, ਰੰਗ ਭਾਗੀ ਲੱਗੇ ਪਏ।
ਆ ਹਾਂ
ਤੂੰ ਤੱਕ ਗੱਲ ਕਹਿੰਦੇ ਤੇਰਾ ਤੂੰ ਤੱਕ ਲੇਵਾ ਜੇ, ਇਹ ਉਹ ਬੈਠ ਜੇ ਅੱਜ
ਬਿਲਕੁਲ ਬਿਲਕੁਲ। ਅੱਗੋਂ ਦੋਸਤੋ ਕਿੱਥੋਂ ਸਟਾਰਟ ਹੋ ਗਏ ਤੇ ਬੈਕ ਸਾਈਡ ਤੁਸੀਂ ਵੇਖੋ ਲੇਵਾ ਬਣਾਈ ਫਿਰਦੀ ਆ।
ਤੇ ਜਿਸ ਤਰ੍ਹਾਂ ਮਰਜ਼ੀ ਬਹਿ ਕੇ ਚੋਈ ਜਾਵੇ।
ਆ ਵੇਖੋ, ਵੈੜ ਇਹ ਵੀ ਬਹੁਤ ਚੰਗੀ ਆ, ਠੀਕ ਆ ਜੀ, ਹਵਾਨੇ ਲੇਵੇ ਦੀ ਬੋਲਾ ਹੀ ਆ।
ਇੱਧਰ ਦੇਖੋ ਜੀ, ਫਿਰ ਆਹ ਵੇਖ ਲਓ ਜੀ, ਕੱਚੇ ਬੋਲੇ ਦੇ ਵਿੱਚ ਹੀ ਆ ਸਾਰੇ।
ਹਾਂ
ਫਿਰ ਚਵਾਈ ਬੜੀ ਵਧੀਆ ਸਾਰੇ ਥਣਾਂ ਦੀ। ਆਹ ਵੇਖ ਲਓ, ਇਹ ਨਹੀਂ ਵੀ ਚਵਾਈ ਦੀ ਗਲਤ ਆ, ਇਹ ਬੱਚਾ ਛੱਡੋ ਕਿ ਨਾ ਛੱਡੋ, ਬੱਚਾ ਮੇਲ ਕਾਫ ਆ। ਵੇਖੋ ਫਿਰ ਚੌਵਾਂ ਥਣਾਂ ਦੀ ਇੱਕੋ ਜਿੱਕਾ ਹੀ ਨਿਆਰਾ।
ਹਾਂ ਠੀਕ ਆ ਠੀਕ ਆ ਠੀਕ ਆ। ਅੱਜ ਕਿੰਨੇ ਦਿਨ ਹੋ ਗਏ ਡਾਕਟਰ?
ਕੱਲ ਹੀ ਸੰਧੂ ਸਾਹਿਬ ਸੂਈ ਹੈ ਤੇ ਮੇਲ ਕਾਫ ਜੀ।
ਕੱਲ ਹੀ ਸੂਈ ਹੈ, ਮਗਰ ਇਹਦੇ ਇੱਕ ਬੱਚਾ। ਅੱਛਾ
ਚਵਾਈ ਚੂਈ ਦੀ ਓਕੇ ਆ।
ਠੀਕ ਆ,
ਤੇ ਸੱਤ ਅੱਠ ਲੀਟਰ ਕੱਲ ਚੋਇਆ, ਹੁਣ ਚੋਣ ਵਾਲੀਆਂ, ਐਵੇਂ ਆਪਾਂ ਗਲਤ ਕੰਮ ਨਹੀਂ ਕਰਨਾ। ਹੁਣ ਮਾਰਨਿੰਗ ਦਾ ਟਾਈਮ ਹੈ, ਮਾਲ ਸਾਰਾ ਚੋਣ ਵਾਲਾ ਜੀ।
ਠੀਕ ਆ।
ਹਾਂਜੀ
ਲਓ ਵੀ ਇਹ ਭਰੇ ਥਣ ਜਿੱਦਾਂ ਦੋਸਤੋ ਤੁਹਾਨੂੰ ਪਸ਼ੂ ਦਿਖਾਉਣੇ ਸੀ ਆਪਾਂ। ਮਾਰਨਿੰਗ ਦੀ ਚਵਾਈ ਹਜੇ ਹੋਣੀ ਬਾਕੀ ਆ, ਰੋਕੇ ਆ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਵੀਡੀਓ ਤੋਂ ਬਾਅਦ ਜਿਹੜੀ ਚਵਾਈ ਇਹਨਾਂ ਦੀ ਕਰ ਲਈ ਜਾਊਗੀ।
ਬਾਕੀ ਸੰਧੂ ਸਾਹਿਬ ਅਜੇ ਵੀ ਦੋ ਤਿੰਨ ਦਿਨ ਗਰਮੀ ਨਾਲ ਪਹਿਲੋਂ ਸੂਈ ਵੈੜ ਨੇ ਹੋਰ ਬਣਨਾ ਜੇ।
ਹੂੰ ਆ ਲੈ ਵੀ ਡਾਕਟਰ ਕੱਢ ਲਾ ਬਾਹਰ।
ਆ ਤੁਹਾਡੇ ਸਾਹਮਣੇ ਚੀਪਾ ਹੀ ਆਉਂਦਾ ਜੇ ਨਿਆਰਾ। ਤੇ ਹਾਂ ਦੂਜਾ ਜੀ ਸੰਧੂ ਸਾਹਿਬ।
ਸੂਆ ਦੂਜਾ ਕਹੂਗੀ ਇਹ ਵੀ ਆ। ਲਓ ਜੀ ਦੂਜਾ ਸੂਆ।
ਤੇ ਬਾਕੀ ਨਾ ਘਰ ਦੇ ਕਹਿਣ ਦੇ ਮੁਤਾਬਕ ਆਪਾਂ ਚਲੋ ਗਰੰਟੀ ਨਹੀਂ ਦਿੰਦੇ, ਲੇਬਰ ਅੰਦਾਜ਼ਾ ਲਾ ਲਓ, ਉਹਨਾਂ ਆਪਾਂ ਨੂੰ ਬਾਈ ਤੇਈ ਲੀਟਰ ਪਹਿਲਾਂ ਦਾ ਕਿਹਾ, ਹੱਕ ਵੀ ਰੱਖਦੀ ਹੋਊਗੀ, ਕੱਢਦੀ ਵੀ ਹੋਊਗੀ, ਛੋਟੀ ਜੀ ਤੇ ਬੈਠਦੀ ਆ।
ਹਾਂ ਹਾਂ ਹਾਂ। ਲਓ ਵੀ ਠੀਕ ਆ ਜੀ। ਸੋ ਦੁੱਧ ਕਰਮ ਵਾਲੀ ਬਾਕੀ ਤੁਸੀਂ ਇੱਥੋਂ ਅੰਦਾਜ਼ਾ ਲਾ ਲਓਗੇ, ਠੀਕ ਆ ਜੀ। ਹਵਾਨੇ ਲੇਵੇ ਦੀ ਸਾਫ ਸੁਥਰੀ ਦਿਖਾਈ ਦੇ ਰਹੀ ਆ। ਬਾਕੀ ਵੰਡ ਵਿਰਲ ਬਹੁਤ ਵਧੀਆ ਆਪਸੀ ਥਣਾਂ ਦੀ ਤੇ ਕੱਦ ਮੀਡੀਅਮ ਹਾਈਟ ਦੇ ਵਿੱਚ ਆ, ਠੀਕ ਆ ਜੀ।
ਸੰਧੂ ਸਾਹਿਬ ਜਿੰਨਾ ਮਾਲ ਵੱਜਾ ਨਾ, ਆ ਜਿਹੜੀਆਂ ਵਹਿੜਾਂ ਵਾ ਇਹ ਆਪਣੇ ਸੂਈਆਂ ਘਰੇ, ਇਹਨਾਂ ਦੀ ਜੇਰਾਂ ਦੀ ਗਰੰਟੀ ਜੇ ਕੋਈ ਵੀ ਆ, ਇਹਨਾਂ ਦੀ ਆਪਾਂ ਗਰੰਟੀ ਆ।
ਹਾਂ ਹਾਂ ਹੂੰ ਹਾਂ ਆ ਬਿਲਕੁਲ
ਕਿਉਂ ਪਿਛਲੇ ਘਰ ਚ ਆਈ ਹੋਵੇ ਫਿਰ ਤੇ ਆਪਾਂ ਕਹਿ ਨਹੀਂ ਸਕਦੇ ਵੀ ਆ ਕਿਸੇ ਦੇ ਘਰ ਦੀ ਸੂਈ।
ਹੂੰ ਬਿਲਕੁਲ ਬਿਲਕੁਲ
ਇਹਦੀ ਜੇਰ ਦੀ ਵੀਡੀਓ ਵੀ ਆਪਣੇ ਕੈਮਰੇ ਦੇ ਵਿੱਚ ਹੀ ਪਈ ਆ।
ਠੀਕ ਆ।
ਹਾਂਜੀ।
ਲਓ ਵੀ ਵੈੜ ਦੀ ਲੰਬਾਈ ਲੰਬੂਈ ਚੰਗੀ ਆ, ਬਾਕੀ ਛੋਟਾ ਕੰਨ ਆ, ਬਿਲਕੁਲ ਬੋਦੀ ਵਾਲੀ ਵੈੜ। ਸੋ ਬਾਕੀ ਥਾਣ ਕਰਮ ਵਾਲੀ ਵੇਖੋ ਤੁਸੀਂ, ਬਲੈਡਰੀ ਬਣੀ ਫਿਰਦੀ ਆ, ਉਹਨਾਂ ਹੀ ਗਾਰਡ ਤੇ ਉਹਨਾਂ ਬਿਲਕੁਲ ਬੈਕ ਸਾਈਡ ਸੂ ਨਾਲ ਲੇਵਾ ਬਣਾਈ ਫਿਰਦੀ।
ਨਹੀਂ ਸੰਧੂ ਸਾਹਿਬ ਗਰਮੀ ਦੇ ਵਿੱਚ ਜਿੰਨੀ ਗਰਮੀ ਡਰ ਪੈਂਦਾ, ਗਰਮੀ ਨਾਲ ਮਹਿਸੂਸ ਪੈਂਦਾ।
ਹਾਂ
ਚਲੋ ਫਿਰ ਵੀ ਇੱਕ ਦੋ ਦਿਨ ਪਹਿਲੋਂ ਸੂਈ, ਫਿਰ ਵੀ ਬੜੇ ਰੰਗ ਭਾਗ ਲੱਗੇ ਨਾ, ਗੱਲਾਂ ਨਹੀਂ ਗਾਂ ਦੀ ਆਪਾਂ ਤਾਰੀਫ ਨਹੀਂ ਕਰਦੇ।
ਹਾਂ ਹਾਂ
ਵੇਖੋ ਜੀ ਵੈਸੇ ਵੀ ਲੇਵਾ ਚਵਾਈ ਦੀ ਬੜੀ ਵਧੀਆ, ਕੋਈ ਭੂਰ ਛੱਟਾ ਨਹੀਂ ਆ।
ਠੀਕ ਆ ਵੀਰੇ।
ਤੇ ਜਿਹੜੇ ਮੁੱਲ 'ਚ ਆਪਾਂ ਦੇ ਦੇਣੀ, ਇਹ ਮੁੱਲ ਤੁਹਾਨੂੰ ਪਤਾ ਕਿਹੜੀ 'ਚ ਦੇਣੀ, ਇਹ ਸਾਰਾ ਪਝੱਤਰ ਹਜ਼ਾਰ ਦਾ ਛੋਟਾ ਜਿਹਾ ਮੁੱਲ
ਕੀ ਰੇਟ ਰਹੂਗਾ ਇਹਦਾ? ਸਾਰਾ ਪਝੱਤਰ ਹਜ਼ਾਰ। ਕੋਈ ਲੈਸ ਲੂਸ ਕਰਦੀ ਵਿੱਚੋਂ?
ਕਰ ਦਾਂਗੇ ਸੰਧੂ ਸਾਹਿਬ। ਜੈ ਜੀ ਮੁੱਲ ਬੈਠ ਦੇ ਹਿਸਾਬ ਨਾਲ ਤੁਸੀਂ ਵੀ ਚਲੋ ਵੀਡੀਓ ਪਾਉਂਦੇ ਸੰਧੂ ਸਾਹਿਬ, ਜਾਇਜ਼ ਮੁੱਲ ਪਾਇਆ।
ਹਾਂ ਨਹੀਂ ਜਾਇਜ਼ ਕਰਕੇ ਦੇਖੀਏ, ਜਾਇਜ਼ ਹੀ ਵਿਕਦਾ, ਨਜਾਇਜ਼ ਨਹੀਂ ਵਿਕਦਾ।
ਇੱਕ ਸੂਸਵਾਦ ਦੇ ਵਿੱਚ ਆਈ, ਫਿਰ ਵੀ ਇਹਨੂੰ ਮਾੜਾ ਮੋਟਾ ਵੀ ਅਸਰ ਨਹੀਂ ਹੋਇਆ ਵੀ ਆ ਸੂਈ ਆ, ਬੱਚਾ ਆਇਆ ਵਾ, ਜੇਰਾ ਆਈਆਂ, ਡਬਲ ਜੇਰ ਪਾਈ, ਡਬਲ ਜੇਰ ਦੀ ਵੀਡੀਓ ਹੈਗੀ ਆ।
ਹਾਂ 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 ਠੀਕ ਆ।
ਹਾਂਜੀ,
ਲਓ ਵੀ ਇਹ ਪਝੱਤਰ ਹਜ਼ਾਰ ਦੀ ਕਿਸਾਨ ਵੀਰੋ ਤੁਹਾਨੂੰ ਬੈੜ ਮਿਲ ਜੂਗੀ, ਹਾਂ ਨਾ, ਠੀਕ ਆ ਜੀ। ਤੇ ਕਰ ਲਿਓ ਸੰਪਰਕ, ਨੰਬਰ ਸਕਰੀਨ ਤੇ ਰਹੂਗਾ ਜਿਹੜਾ ਬਿਲਕੁਲ ਥੱਲੇ। ਇਸ ਤੋਂ ਬਾਅਦ ਇੱਕ ਵੈੜ ਤੁਹਾਨੂੰ ਦਿਖਾਉਣੇ ਆਪਾਂ ਕ੍ਰੋਸ ਅੰਗ ਦੇ ਵਿੱਚ ਆ, ਜਰਸੀ ਕ੍ਰੋਸ ਅੰਗ ਦੇ ਵਿੱਚ ਆ, ਕੱਦ ਦਾ ਵੱਡਾ।
ਜਰਸੀ ਦਾ ਕ੍ਰਾਸ ਹੈ ਜੀ ਇਸ ਵਕਤ।
ਇਹਦਾ ਡਾਕਟਰ ਕੀ ਵੇਰਵਾ ਹੀਟਰ ਇਹਦੀ?
ਹਾਂਜੀ ਸੰਧੂ ਸਾਹਿਬ ਇਹਨੂੰ ਗਿਆਰਾਂ ਬਾਰਾਂ ਦਿਨ ਸੂਈ ਨੂੰ ਹੋ ਗਏ ਜੇ, ਇਸ ਵਕਤ ਬਾਈ ਲੀਟਰ ਦੁੱਧ ਤੇ ਚੱਲਣ ਦੀ ਆ।
ਹਾਂ ਬਾਈ ਲੀਟਰ।
ਹਾਂਜੀ, ਡਾਨਾ ਪਾ ਕੇ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਚਾਰ ਟਾਈਮ ਚੋਲੇ, ਬਾਈ ਲੀਟਰ ਇੰਨੀ ਗਰਮੀ ਦੇ ਵਿੱਚ ਵੀ ਇਹ ਹੁਣ ਕੱਢਣ ਦੇਈ ਜੇ ਮੌਕੇ ਦਾ।
ਠੀਕ ਆ ਵੀਰ, ਠੀਕ ਆ।
ਹਾਂ ਪੀਕ ਲੈਵਲ ਤੇ ਸੰਧੂ ਸਾਹਿਬ ਜਿੰਨੇ ਦਿਨਾਂ ਨੂੰ ਇਹਨੇ ਪੀਕ ਲੈਵਲ ਤੇ ਜਾਣਾ ਨਾ, ਹੰਕਾਰ ਨਹੀਂ ਕਰਦਾ, ਸਤਾਈ ਅਠਾਈ ਲੀਟਰ ਤੇ ਜਾਣਾ ਵਾ।
ਇਹ ਕਿੰਨੇ ਦਿਨਾਂ ਦੀ ਸੂਈ ਵੀਰੇ? ਹਾਂ ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਬਾਰਾਂ ਦਿਨ ਹੋ ਗਏ ਜੇ।
ਬਾਰਾਂ ਦਿਨ ਹੋ ਗਏ ਆ। ਇਹਦੇ ਮਗਰ ਬੱਚਾ ਸੀ?
ਹਾਂਜੀ, ਵੱਛਾ ਵੱਛਾ
ਲਓ ਜੀ ਮਗਰ ਬੱਚਾ, ਠੀਕ ਆ ਜੀ। ਬਾਰਾਂ ਦਿਨਾਂ ਦੀ ਸੂਈ ਆ। ਅੱਜ ਕਿੰਨਾ ਦੱਸਿਆ, ਵੀਹ ਕਿ ਅਠਾਰਾਂ?
ਨਹੀਂ ਜੀ, ਬਾਈ ਲੀਟਰ ਆਪਾਂ ਚਵਾ ਕੇ ਦੇਵਾਂਗੇ, ਕੰਡੇ ਵਾਲਾ ਚਵਾ ਕੇ ਦੇਵਾਂਗੇ।
ਅੱਛਾ ਠੀਕ ਆ।
ਜੇ ਗਲਾ ਤਾਂ ਹੋਊਗਾ ਸਤਾਈ ਅਠਾਈ ਲੀਟਰ, ਜਿੱਥੇ ਕਿਸੇ ਨੇ ਗੱਲ ਕਰੀਏ ਪੰਦਰਾਂ ਲੀਟਰ ਵਾਲੀ ਬਾਲਟੀ ਇੱਕ ਟਾਈਮ ਦਾ ਭਰਦੀ ਜੇ।
ਹਾਂ ਠੀਕ ਆ। ਲਓ ਵੀ ਠੀਕ ਆ ਜੀ, ਬਾਈ ਲੀਟਰ ਡਾਕਟਰ ਕਹਿ ਰਿਹਾ ਵੀ ਬਾਈ ਲੀਟਰ ਦੁੱਧ ਚਵਾ ਦਿਆਂਗੇ, ਠੀਕ ਆ ਜੀ। ਤੇ ਮਗਰ ਇਹਦੇ ਬੱਚਾ, ਬੱਚਾ ਹੀ ਨਾ ਡਾਕਟਰ ਮੇਲ ਕਾ।
ਹਾਂਜੀ ਹਾਂਜੀ।
ਹਾਂ ਹਾਂ ਹੂੰ
ਇਹਦੀ ਚਵਾਈ ਵੀ ਵਿਖਾ ਦਾਂਗੇ ਆਪਾਂ ਵੀਡੀਓ ਦੇ ਵਿੱਚ ਹੀ ਸੰਧੂ ਸਾਹਿਬ ਕਰਾ ਕੇ ਵੀ ਇੰਨੀ ਕਰਮਾਂ ਵਾਲੀ ਦੁੱਧ ਆ।
ਹੂੰ,
ਤੇ ਸ਼ਾਮਾਂ ਦੀ ਵੀ ਕੈਮਰੇ ਦੇ ਵਿੱਚ ਹੀ ਉੱਤੇ ਆਪਣੇ ਕੈਮਰਾ ਲੱਗਾ, ਉਹਦੇ ਵਿੱਚ ਹੀ ਵੀਡੀਓ ਹੈਗੀ ਸੀਸੀਟੀਵੀ।
ਠੀਕ ਹੈ। ਸੋ ਕੋਈ ਵੀ ਭਰਾ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲੇ, ਠੀਕ ਆ ਜੀ। ਬਾਈ ਲੀਟਰ ਵਹਿੜ ਵੱਡੀ ਆ, ਕੱਦ ਵਾਲੇ ਪਾਸੇ ਕੋਈ ਛੋਟੀ ਨਹੀਂ ਗੀ ਹੈ, ਜਰਸੀ ਕ੍ਰਾਸ ਬਰੀਡ ਦੇ ਵਿੱਚ।
ਜੇ ਝਿੱਗ ਸਣੇ ਗਿਣੀਆਂ ਤਾਂ ਸੰਧੂ ਸਾਹਿਬ ਫਿਰ ਸਤਾਈ ਅਠਾਈ ਤੀਹ ਦੇ ਘੇਰੇ ਜਾਊਗਾ।
ਠੀਕ ਹੈ, ਠੀਕ ਆ।
ਹਾਂਜੀ,
ਸੋ ਬਾਕੀ ਥਣ ਥੁਣੀ ਬਹੁਤ ਵਧੀਆ, ਮੁੱਠੀ ਮੁੱਠੀ ਥਣ ਆ ਕਰਮ ਵਾਲੀ।
ਖਾਣ ਵੀ ਬੜਾ ਵਧੀਆ। ਤੇ ਫਿਰ ਹੋਰ ਗੱਲ ਜੇ ਵੱਛਾ ਛੱਡਣ ਦੀ ਵੀ ਲੋੜ ਨਹੀਂ ਜੇ, ਇਸ ਤਰ੍ਹਾਂ ਜੂੜ ਪਾਓ ਤੇ ਪਸਮ ਕੇ ਬਸ ਪੀ ਜਾਓ।
ਆ ਆ ਇਸ ਤਰ੍ਹਾਂ ਜੂੜ ਪਾਓ ਹਨਾ।
ਹਾਂਜੀ,
ਠੀਕ ਆ ਵੀਰੇ। ਤੇ ਇਹ ਡਾਕਟਰ ਕੀ ਮੁੱਲ ਕੀ ਡਿਮਾਂਡ ਰਹੂਗੀ?
ਮੁੱਲ ਸੰਧੂ ਸਾਹਿਬ ਜਾਇਜ਼ ਹੀ ਦੇ ਦਾਂਗੇ, ਨੱਬੇ ਹਜ਼ਾਰ ਦੀ ਦੇ ਦਾਂਗੇ।
ਨੱਬੇ ਹਜ਼ਾਰ ਦੀ।
ਹਾਂਜੀ,
ਨੱਬੇ ਹਜ਼ਾਰ ਜਾਇਜ਼ ਆ, ਹੋਰ ਕਰਕੇ ਜਾਇਜ਼ ਦੇ ਦਈਏ।
ਦੋ ਹਜ਼ਾਰ ਛੱਡ ਦਾਂਗੇ, ਅਠਾਸੀ ਹਜ਼ਾਰ ਦੀ।
ਅੱਛਾ,
ਹੁਣ ਦੁੱਧ ਦੇ ਹਿਸਾਬ ਨਾਲ ਤੇ ਪੇ ਭਾਅ ਬੜਾ ਵਧੀਆ ਅੱਜ ਦੀ ਗਰਮੀ ਦੇ ਹਿਸਾਬ ਨਾਲ ਸੰਧੂ ਸਾਹਿਬ।
ਠੀਕ ਆ। ਲਓ ਵੀ ਅਠਾਸੀ ਹਜ਼ਾਰ ਦੀ ਦੋਸਤੋ ਵੈੜ ਮਿਲ ਜੂਗੀ ਤੁਹਾਨੂੰ। ਬਾਕੀ ਪ੍ਰੋਪਰ ਡਿਟੇਲ ਤੁਹਾਨੂੰ ਦੇ ਦਿੱਤੀ ਆ।
ਬਾਕੀ ਬੱਚੇ ਚੰਗੇ ਲੈ ਸਕਦੇ ਇਹ ਤੋਂ ਜਰਸੀ ਦੇ ਆਪਾਂ, ਸਭ ਤੋਂ ਮੇਨ ਗੱਲ ਆ।
ਹਾਂ ਠੀਕ ਆ। ਇਹਨੂੰ ਮਾੜਾ ਡਾਕਟਰ ਪਰਾਂ ਨੂੰ ਹਿੱਕ ਦਿਆ ਜੀ, ਦਿਖਾ ਦਈਏ ਥਣ ਲਾ ਕੇ ਤੋਂ।
ਸ਼ਹਿਰ ਸ਼ਹਿਰ ਦੇ ਵੀ ਵੇਨਸ ਵੇਖੋ ਲੇਵੇ ਦੇ ਵਿੱਚ ਕਿੰਨੀ ਜ਼ਿਆਦੀ ਵੇਨਸ ਆ, ਇੱਥੋਂ ਪਤਾ ਲੱਗਦਾ ਵੀ ਦੁੱਧ ਵਾਲੀ ਕਿੰਨੀ ਵੈੜ ਆ।
ਠੀਕ ਆ ਜੀ। ਸੋ ਬਾਕੀ ਨਾੜਾ ਨੂੜਾ ਕਾਫੀ ਆ ਚੱਡੇ ਲੇਵੇ ਤੇ। ਸੋ ਵੈੜ ਦੁੱਧ ਵਾਲੀ ਹੈ ਤੇ ਬਾਈ ਕਿਲੋ ਦੁੱਧ ਇਹਦੇ ਥੱਲੇ ਹੁਣ ਹਾਜ਼ਰ ਆ। ਠੀਕ ਆ। ਇਹ ਤੋਂ ਬਾਅਦ ਇੱਕ ਆਪਾਂ ਡਾਕਟਰ ਆਹ ਵੈੜ ਜਿਹੜੀ ਦਿਖਾ ਦੇਗੇ।
ਸੰਧੂ ਸਾਹਿਬ ਵੈੜ ਸੂਈ ਦੇ ਪਲੱਸ ਪੁਆਇੰਟ ਪਿੱਛੇ ਨਗੀਨਾ ਵਿਖਾਓ।
ਮਗਰ ਕੀ ਬੱਚਾ
ਮੈਂ ਕਿਹਾ ਬੱਚਾ ਨਗੀਨਾ ਦੀ ਨਗੀਨੀ ਲਾਓ।
ਨਗੀਨਾ ਕਹਿਤਾ ਮੈਂ ਬੱਚਾ ਕਦੇ ਮਗਰ।
ਨਹੀਂ ਨਗੀਨੀ ਵੱਛੀ ਬਹੁਤ ਚੰਗੀ ਪਾਈ ਜੇ ਮਾਂ ਆਪਾਂ ਪਹਿਲਾਂ ਆਖਿਆ ਫਾਰਮ ਦੇ ਵਿੱਚੋਂ ਹੀ ਉਦੋਂ ਲਈ ਆਪਾਂ, ਠੀਕ ਆ।
ਅੱਛਾ, ਲਓ ਵੀ ਮਗਰ ਬੱਚੀ ਆ। ਹਾਂ
ਤੇ ਵੇਨਸ ਚੈੱਕ ਕਰੋ ਵੀ ਕਿੰਨੀ ਜ਼ਿਆਦੀ ਹੁਣ ਤੇ ਚਲੋ ਪਸਮਾਈ ਆਪਾਂ ਵੈੜ ਬੱਚਾ ਲੱਗਾ ਵੇ।
ਹਾਂ, ਇਹ ਕਿੰਨੇ ਦਿਨ ਹੋ ਗਏ ਨੇ ਸੂਈ ਨੂੰ?
ਇਹ ਸੰਧੂ ਸਾਹਿਬ ਪਰਸੋਂ ਸੂਈ ਜੇ ਸੋਲਾਂ ਸਤਾਰਾਂ ਲੀਟਰ ਇਹਨੇ ਇਸ ਵਕਤ ਬੋਲੇ ਤੋਂ ਸਟਾਰਟਿੰਗ ਕੀਤੀ।
ਪਰਸੋਂ ਸੋਲਾਂ ਸਤਾਰਾਂ।
ਹਾਂਜੀ, ਤੇ ਵੇਨਸ ਇੰਨੀ ਜ਼ਿਆਦੀ ਲੇਵੇ ਦੇ ਵਿੱਚ ਤੇ ਆ ਜਿਹੜਾ ਨਗੀਨਾ ਇਹ ਤੇ ਛੱਡੋ ਹੀ ਗੱਲਾਂ, ਕਰਮਾਂ ਵਾਲੀ ਏਡੀ ਚੰਗੀ ਵੱਛੀ।
ਠੀਕ ਆ। ਲਓ ਵੀ ਠੀਕ ਹੈ ਜੀ, ਮਗਰ ਬੱਚੀ ਆ। ਸੋ ਪਰਸੋਂ ਦੀ ਸੂਈ।
ਜੇਰ ਦੀ ਸੰਧੂ ਸਾਹਿਬ ਪੂਰੀ ਦੀ ਪੂਰੀ ਵੀਡੀਓ ਪਈ ਜੇ ਜੇਰ ਦੀ, ਆਪਣੇ ਆਪ ਆਉਂਦੀ ਹੋਊਗੀ ਫਾਰਮ ਤੇ ਆਪਣੇ ਕੈਮਰਾ ਕੂਮਰਾ ਸਾਹਮਣੇ।
ਠੀਕ ਹੈ। ਜੇਰ ਦੀ ਇੱਥੇ ਪਈ ਆ ਫਾਰਮ ਤੇ। ਲਓ ਵੀ ਠੀਕ ਹੈ, ਜੇਰ ਜੂਰ ਪਈ ਦੀ ਵੀਡੀਓ ਫੁੱਲ ਹੈਗੀ ਆ ਤੇ ਪੰਦਰਾਂ ਸੋਲਾਂ ਕਿਲੋ ਬੋਲ ਦੀ ਸਟਾਰਟਿੰਗ ਆ। ਤੀਜਾ ਦਿਨ ਅੱਜ, ਵੱਛੀ ਮਗਰ ਆ, ਦੂਜਾ ਸੂਆ।
ਸੰਧੂ ਸਾਹਿਬ ਆਪਾਂ ਹੰਕਾਰ ਨਹੀਂ ਕਰਦੇ, ਕੋਈ ਪੱਚੀ ਲੀਟਰ ਚਵਾ ਕੇ ਦੇਵਾਂਗੇ।
ਹਾਂ
ਫਿਰ ਹੱਕ ਵੀ ਰੱਖਦੀ ਵੇਨਸ ਚੈੱਕ ਕਰਾਓ ਕਿੰਨੀ ਜ਼ਿਆਦੀ ਲੇਵੇ ਦੇ ਵਿੱਚ, ਐਡੀ ਵੈੜ ਨੂੰ ਆਂਦਾ ਵੀ ਕੁਝ ਨਹੀਂ ਜੇ। ਤੇ ਫਿਰ ਐਡੀ ਕਰਮਾਂ ਵਾਲੀ ਆ ਵੇਲੋ ਹੁਣ ਵੀ ਕਿੰਨਾ ਟੈਂਪਰੇਚਰ ਤੇ ਗਰਮੀ ਘੋਰਾ ਹੀ ਨਹੀਂ ਜੇ ਮਨਾਉਂਦੀ ਏ, ਐਡੀ ਕਰਮਾਂ ਵਾਲੀ ਆ
ਹਾਂ, ਲਓ ਵੀ ਕ੍ਰੋਸ ਹੈਗੀ ਆ, ਠੀਕ ਆ ਜੀ। ਬਾਕੀ ਗਰਮੀ ਗੁਰਮੀ ਨਹੀਂ ਮਨਾਉਂਦੀ ਗੀ ਐਨੀਮਲ। ਵੈਸੇ ਪਸ਼ੂ ਸਾਰੇ ਕ੍ਰੋਸ ਬਰੀਡ ਦੇ ਵਿੱਚ ਹੀ ਆ, ਜਰਸੀ ਦੇ ਵਿੱਚ।
ਵੈੜ ਹੀ ਵੇਲੋ ਢਾਂਚਾ ਕਿੱਡਾ ਸੋਹਣਾ, ਬਰੀਡ ਕਿੱਡੀ ਵਧੀਆ, ਕੁਆਲਿਟੀ ਕਿੱਡੀ ਵਧੀਆ।
ਸੋ ਬੰਤਰ ਬੁੰਤਰ ਚੰਗੀ ਆ, ਪੂਰੀ ਮਜ਼ਬੂਤ ਆ। ਤੀਜਾ ਕਿਤੇ ਨੇ ਅੱਜ, ਠੀਕ ਆ ਜੀ। ਸੋ ਪੰਦਰਾਂ ਸੋਲਾਂ ਕਿਲੋ ਇਸ ਵਕਤ ਬੋਲਾ।
ਤੇ ਵੱਛੀ ਪਾਈ ਸੰਧੂ ਸਾਹਿਬ ਇਹਨੇ, ਚੁਆਈ ਦੀ ਇਹ ਵੀ ਬੜੀ ਵਧੀਆ ਜੇ, ਚੁਆਈ ਦੀ ਇਹ ਵੀ ਖਬਰਦਾਰ ਹੀ ਆ,
ਹਾਂ ਹਾਂ,
ਕੋਈ ਵੀ ਚੁਆਈ ਦੀ ਗਲਤ ਨਹੀਂ ਕਹੀ ਦੀ। ਕੋਈ ਵੀਰ ਭੈਣ ਭਰਾ ਆਨਲਾਈਨ ਨਹੀਂ ਮੰਗਵਾਉਂਦਾ। ਇੱਧਰ ਦੇਖੋ ਬੰਬੂ ਗਾੜੀ ਆ ਜੀ, ਆ ਵੇਖ ਲਓ ਜੀ ਕੱਲੇ ਕੱਲੇ ਦੀ, ਇਹ ਨਹੀਂ ਗੱਲ ਕਹਿ ਦੇਣਾ।
ਹੂੰ ਹੂੰ
ਦੋ ਟਾਈਮ ਦੀ ਆਪਣੀ ਆਨਲਾਈਨ ਵੀ ਕੋਈ ਮੰਗਾਉਂਦਾ, ਗਾਰੰਟੀ ਘੱਟ ਵੱਧ ਆਂਦੀ, ਦੋਵਾਂ ਟਾਈਮਾਂ 'ਚ ਪਾ ਲਾਈਦਾ।
ਤੇ ਕੀ ਮੁੱਲ ਡਾਕਟਰ, ਕੀ ਡਿਮਾਂਡ ਰਹੂ ਇਹਦੀ?
ਇਹ ਸੰਧੂ ਸਾਹਿਬ ਜਿੱਡੀ ਵੱਡੀ ਵਹਿੜ ਨਾ, ਸਾਲਾਂ ਦੇ ਵਿੱਚ ਇੱਕ ਤੀਹ ਇੱਕ ਪੈਂਤੀ ਦੀ ਵੇਚ ਛੱਡੀ ਆ, ਹੁਣ ਆਪਾਂ ਪਚਾਨਵੇਂ ਦੇ ਦਾਂਗੇ।
ਹਾਂ ਹਾਂ, ਪਚਾਨਵੇਂ ਹਜ਼ਾਰ ਦੀ।
ਹਾਂਜੀ, ਪਹਿਲੇ ਨਹੀਂ ਚੌਵੀ ਪੱਚੀ ਕਰੂਗੀ ਗਾਰੰਟੀ ਨਾਲ, ਛਿੱਗੀ ਵਹਿੜ ਜੇ।
ਠੀਕ ਆ ਠੀਕ ਆ। ਲਓ ਵੀ ਇਹ ਪਚਾਨਵੇਂ ਹਜ਼ਾਰ ਦੀ ਡਾਕਟਰਾਂ ਦਾ ਵੀ ਬੈਠ ਦੇਣੀ ਆ। ਠੀਕ ਆ ਜੀ, ਵੱਛੀ ਮਗਰ ਆ, ਪੰਦਰਾਂ ਸੋਲਾਂ ਕਿਲੋ ਬੌਲੇ ਤੋਂ ਸਟਾਰਟਿੰਗ ਆ। ਬਾਕੀ ਮੇਰਾ ਭਰਾ ਇੱਥੇ ਆਣ ਕੇ ਆਪਣੀ ਦੋ ਟਾਈਮ ਚੋਕੇ ਸ਼ੱਕ ਦੂਰ ਕਰ ਸਕਦੇ ਹੋ ਤੁਸੀਂ। ਮਾਲ ਆਉਂਦਾ ਰਹਿੰਦਾ ਵੱਡੀ ਗਿਣਤੀ ਦੇ ਵਿੱਚ, ਸੋ ਜਿੰਨਾ ਦੁੱਧ ਆਪਾਂ ਦੱਸ ਦਿੰਦੇ ਆ, ਠੀਕ ਆ ਜੀ, ਉਹਦੀ ਤਸੱਲੀ ਕਰਨੀ ਤੁਹਾਡਾ ਫਰਜ਼ ਬਣਦਾ। ਆਨਲਾਈਨ ਕਰਾ ਲਓ, ਇੱਥੇ ਆਣ ਕੇ ਕਰ ਲਓ।
ਹਾਂਜੀ, ਬਾਕੀ ਸੰਧੂ ਸਾਹਿਬ ਪਹਿਲੋਂ ਤਾਂ ਅਸੀਂ ਪੈਸੇ ਲਾਉਣੇ ਆ, ਸਭ ਤੋਂ ਮੇਨ ਆ, ਅਸੀਂ ਤਾਂ ਆਪਣੇ ਨੂੰ ਸਾਫ ਸੁਥਰਾ ਹੀ ਮਾਲ ਲੈਨੇ ਆ।
ਹਾਂ ਹਾਂ ਹਾਂ
ਹੁਣ ਸੰਧੂ ਸਾਹਿਬ ਉਹ ਵਹਿੜ ਬੱਜੀ ਤੁਹਾਡੇ ਨਾਲ ਗੱਲ ਕੀਤੀ ਆ ਕਿ ਵੀਰ ਭੈਣ ਭਰਾ ਸੱਜਣ ਨੇ ਆਪਾਂ ਨੂੰ ਦਿੱਤੀ ਆ, ਅਜੇ ਹੀ ਵੇਖ ਲਓ ਜੀ ਜੇਰ ਲਮਕਣ ਦੀ ਆ, ਆਪਾਂ ਨੂੰ ਤਾਂ ਇਸ ਤਰ੍ਹਾਂ ਹੀ ਦੇ ਦਿੱਤੀ ਨਾ, ਸਾਰੀ ਦੀ ਸਾਰੀ ਉਸ ਤਰ੍ਹਾਂ ਹੀ ਜੇਰ ਰਹਿਣ ਦਿੱਤੀ, ਵੀਰ ਭੈਣ ਭਰਾ ਨੇ ਦੱਸਿਆ ਹੀ ਨਹੀਂ।
ਹਾਂ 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 ਹਾਂ
ਚਲੋ ਉਹ ਥੋੜਾ ਪਤਾ ਲੱਗ ਗਿਆ ਆਪਾਂ ਨੂੰ, ਆਪਾਂ ਸੀਡ ਟੀਕਾ ਲਾਤਾ।
ਹਾਂ
ਇੱਧਰ ਦੇਖੋ ਸੂਈ ਨੂੰ ਅੱਜ ਪੰਜਵਾਂ ਦਿਨ ਹੋ ਗਿਆ ਜੇ, ਲੋਕ ਵੀਰ ਭੈਣ ਭਰਾ ਦਿੰਦੇ ਨਾ, ਹੁਣ ਪਿਛਲੇ ਘਰ ਦੀ ਸੂਈ ਜੇ,
ਹਾਂ ਆਹੋ ਹਾਂ ਹਾਂ ਪਿੱਛੋਂ ਵੀ ਕਿਹੜਾ ਸੱਚ ਦੱਸ ਕੇ ਦਿੰਦੇ ਆ ਹੈ।
ਸੱਚ ਨਹੀਂ ਦੱਸਦੇ ਆ। ਇਹ ਵਪਾਰੀ ਆਪਣੇ ਦਮ ਨਾਲ ਹੀ, ਮਹਾਰਾਜ ਦੀ ਕਿਰਪਾ ਹੋਵੇ ਫੇਰ ਹੀ ਬਚਦਾ ਜੇ, ਤੇ ਘਰ ਦੇ ਵਿੱਚੋਂ ਲਈ ਜੇ ਵੈੜ ਫੇਰ ਵੇਖ ਲਓ।
ਹਾਂ ਬਸ ਦਾ ਬਿਲਕੁਲ ਠੀਕ ਆ ਠੀਕ ਆ।
ਤੇ ਹੁਣ ਕਹਿੰਦੇ ਵੀ ਉਹ ਮੁੰਡਾ ਰਾਤ ਸੁੱਤਾ ਹੀ, ਪਤਾ ਨਹੀਂ ਜੇਰ ਪਾਈ ਕਿ ਨਹੀਂ ਪਾਈ।
ਚਲੋ ਕੋਈ ਸੌ ਬਹਾਨੇ ਮਾਰਦੇ ਫਿਰ।
ਹਾਂਜੀ ਹਾਂਜੀ,
ਲਓ ਵੀ ਠੀਕ ਆ ਜੀ, ਬਾਕੀ ਤਾਂ ਕਰਕੇ ਕਹਿ ਦਈਦਾ ਵੀ ਤਸੱਲੀ ਕਰਕੇ ਲੈ ਕੇ ਜਾਓ।
ਆਪ ਆਖਦੇ ਨੇ ਵਪਾਰੀ ਗਲਤ ਆ, ਵਪਾਰੀ ਸਿਰਫ ਮਾੜਾ ਕਰਦੇ ਆ, ਵਪਾਰੀ ਘਰਾਂ ਵਾਲੇ ਵੀ ਨਹੀਂ ਬਖਸ਼ਦੇ ਅੱਜ ਕੱਲ।
ਹਾਂ ਬਿਲਕੁਲ ਬਿਲਕੁਲ।
ਤੇ ਬੇਸ਼ੱਕ ਉਹਨਾਂ ਗਰੰਟੀ ਦਿੱਤੀ ਜੇ ਫਿਰ ਵੀ ਜੇਰ ਮਾਸਾ ਵੀ ਅੰਦਰੋਂ ਅਸੀਂ ਜ਼ਿੰਮੇਦਾਰ ਆ,
ਹਾਂ ਹਾਂ
ਤੇ ਅਸੀਂ ਪਰ ਲਾਮਾ ਨਹੀਂ ਦਿੱਤਾ, ਕੀ ਲੋੜ ਐਵੇਂ ਕਹਿਣ ਦੀ। ਸੰਧੂ ਸਾਹਿਬ ਪੈਸੇ ਦੇ ਦਿੱਤੇ ਤੇ ਲੈ ਜਾਂਦੀ ਆ।
ਬਿਲਕੁਲ ਬਿਲਕੁਲ
ਹੁਣ ਆਪਾਂ ਆਪਣਾ ਟ੍ਰੀਟਮੈਂਟ ਕਰਤਾ, ਸੀ ਟੀਕਾ ਦਾ ਦੋ ਹਜ਼ਾਰ ਦਾ ਆਪਾਂ ਲਾਤਾ।
ਠੀਕ ਹੈ ਵੀਰੇ। ਲਓ ਵੀ ਦੋਸਤੋ, ਇਹ ਹੁੰਦਾ ਰਹਿੰਦਾ, ਠੀਕ ਆ ਜੀ, ਵਪਾਰ ਲੈਣ ਦਾ ਕੰਮ ਆ। ਅੱਗੋਂ ਵੀ ਪਸ਼ੂ ਮਾੜਾ ਧੇੜਾ ਆ ਸਕਦਾ, ਕੋਈ ਵਪਾਰੀ ਦੇ ਹੱਥ ਦਾ ਬਣਾਇਆ ਨਹੀਂਗਾ।
ਬਾਕੀ ਸੰਧੂ ਸਾਹਿਬ ਇੱਕ ਹੋਰ ਗੱਲ ਜੇ, ਕਈ ਵੀਰ ਭੈਣ ਭਰਾ ਦੇ ਡੰਗਰ ਸੁੰਦੇ ਆ, ਹੁਣ ਆਪਣੇ ਫਾਰਮ ਦੇ ਵਿੱਚ ਜਿਹੜੀਆਂ ਵਹਿੜਾਂ ਸੁੰਦੀਆਂ ਨਾ, ਮੈਂ ਉਹਨਾਂ ਦੀ ਜੇਰ ਵੀ ਨਹੀਂ ਕੱਢਦਾ।
ਹਾਂ ਹਾਂ ਹਾਂ
ਬਗੈਰਾ ਵੀਡੀਓ ਵੇਖ ਲਓ, ਕੈਮਰੇ ਉੱਥੇ ਵੀ ਲੱਗੇ ਫਾਰਮ 'ਚ।
ਹਾਂ ਠੀਕ ਆ।
ਅਕਸੀਡ ਸੀਮਨ ਲਾਉਣਾ ਮੈਂ ਬਸ ਦੋ ਹਜ਼ਾਰ ਰੁਪਏ ਦਾ ਸੀਮਨ ਆਉਂਦਾ, ਵੈਸੇ ਨੌ ਹਜ਼ਾਰ ਦੀ ਵਹਿ ਲਿਆ, ਸੌ ਐਮ ਐਲ ਦੀ ਵੀਹ ਐਮ ਐਲ ਲੱਗਦਾ, ਟੀਕਾ ਲਾ ਦੋ, ਕੋਈ ਇਨਫੈਕਸ਼ਨ ਨਹੀਂ, ਕੋਈ ਮਸਟੈਡਸ ਨਹੀਂ।
ਹਾਂ ਹਾਂ
ਗਾਂ ਉਸੇ ਉਹ ਆਪਾਂ ਵੀਡੀਓ 'ਚ ਹੀ ਪਾਉਣੀ, ਦੁੱਧ ਚਵਾ ਕੇ ਵੀ ਦੇਵਾਂਗੇ ਉਹਦੇ ਥੱਲੇ ਆਪਾਂ।
ਠੀਕ ਹੈ ਜੀ।
ਤੇ ਵੇਖ ਲਿਓ ਅੱਜ ਤੋਂ ਅੱਠਾਂ ਦਿਨਾਂ ਦਿਨਾਂ ਬਾਅਦ ਅਠਾਰਾਂ ਵੀਹ ਲੀਟਰ ਚਵਾ ਕੇ ਦੇਵਾਂਗੇ ਉਹਦੇ ਲਈ, ਸਾਰੀ ਦੀ ਸਾਰੀ ਜੇਰ ਵੀ ਅੰਦਰ ਤਾਂ ਵੀ ਦੇ।
ਠੀਕ ਹੈ ਠੀਕ ਠੀਕ ਹੈ ਬਈ।
ਕਿਉਂ ਅਕਸੀਡ ਸੀਮਨ ਲੱਗਦੇ ਨਾ, ਮਹਿੰਗਾ ਜ਼ਰੂਰ ਆ ਇੱਕ ਵਾਰੀ, ਪਰ ਉਹਦਾ ਇਹਨਾਂ ਵੀ ਟ੍ਰੀਟਮੈਂਟ ਵਧੀਆ ਹੋ ਜਾਂਦਾ ਜੀ, ਬਾਅਦ 'ਚ ਵੇਖਣ ਦੀ ਲੋੜ ਨਹੀਂ ਹੈਗੀ।
ਹਾਂ ਬਿਲਕੁਲ ਬਿਲਕੁਲ। ਸੂਆ ਪਰ ਦੁੱਧ ਤੇ ਆ ਜਾਂਦਾ ਪਸ਼ੂ।
ਉਹਨਾਂ ਹੀ ਸੰਧੂ ਸਾਹਿਬ ਹੁਣ ਮੇਰੀ ਇੱਕ ਵੈੜ ਸੂਈ ਪਿਛਲੀ ਵਾਰੀ ਉਹਨੇ ਜੇਰ ਨਹੀਂ ਪਾਈ, ਉਹਨੂੰ ਮੈਂ ਅਕਸੀਡ ਲਾਤਾ ਤੇ ਜੇਰ ਨਹੀਂ ਕੱਢੀ, ਇੱਕ ਵਾਰੀ ਦਵਾਈ ਨਹੀਂ ਅੰਦਰ ਭਰੀ, ਉਸੇ ਤਰ੍ਹਾਂ ਫੇਰ ਸੂਪੀ ਦੁਬਾਰਾ।
ਹੂੰ ਹੂੰ ਹਾਂ ਹਾਂ ਠੀਕ ਆ, ਵੀ ਸਾਫ਼ ਹੋ ਗਿਆ ਪਸ਼ੂ ਅੰਦਰੋਂ।
ਹਾਂਜੀ, ਉਹਨਾਂ ਹੀ ਤੀਹ ਲੀਟਰ ਉਦੋਂ ਕੱਢਦੀ ਰਹੀ ਅੱਤ ਗਰਮੀ ਦੇ ਵਿੱਚ, ਹੁਣ ਵੀ ਸੂਈ ਆ, ਹੁਣ ਵੀ ਇੰਨੇ ਤੇ ਆ ਗਈ ਆ।
ਬਿਲਕੁਲ, ਟ੍ਰੀਟਮੈਂਟ ਸਹੀ ਮਿਲ ਜੇ ਫਿਰ ਤਾਂ ਕੋਈ ਦਿੱਕਤ ਨਹੀਂ ਗੀ।
ਸੰਧੂ ਸਾਹਿਬ ਜਿਸ ਤਰ੍ਹਾਂ ਆਪਾਂ ਦਵਾਈਆਂ ਬਣਾਉਣੇ ਦਿੰਦੇ ਆ, ਆਪਾਂ ਛੋਟੇ ਛੋਟੇ ਤਿੰਨ ਚਾਰ ਸੌ ਰੁਪਈਆ ਡਾਕਟਰ ਨੂੰ ਦਿੰਦੇ ਨੇ ਰੋਜ਼ ਦਾ ਨਾ ਇਨਫੈਕਸ਼ਨ ਦਾ, ਉਹ ਤੋਂ ਚੰਗਾ ਇੱਕੇ ਵਾਰੀ ਟ੍ਰੀਟਮੈਂਟ ਕਰੋ, ਅਕਸੀਡ ਸੀਮਨ ਲਾਓ, ਕੋਈ ਵੇਖਣ ਦੀ ਲੋੜ ਨਹੀਂ ਆ।
ਜਦੋਂ ਕਿਸੇ ਨੇ ਦੱਸਣਾ ਨਹੀਂ ਮਗਰੋਂ ਦੱਸਣਾ ਨਹੀਂ ਅਗਲੇ ਘਰੇ ਜਾ ਕੇ। ਹਾਂ
ਇੰਸ਼ੋਰੈਂਸ ਕਰਾ ਲਿਆ ਕਰੋ, ਗਿਆਰਾਂ ਸੌ ਵੀਹ ਰੁਪਈਆਂ ਦੀ ਇੰਸ਼ੋਰੈਂਸ ਜੇ ਜੋ ਡੰਗਰ ਕਿਸੇ ਤੋਂ ਵੀ ਲੈਂਦੇ ਜੇ ਵੀਰ ਭੈਣ ਭਰਾ, ਇੰਨੀ ਮਿਹਰਬਾਨੀ ਆ।
ਹਾਂ ਹਾਂ
ਸਾਡੇ ਤੋਂ ਹੁਣ ਢਿੱਲ ਮੱਠ ਹੋ ਜਾਂਦੀ ਨਾ, ਮੈਂ ਇੰਸ਼ੋਰੈਂਸ ਕਰਾਉਣਾ ਹੈ ਗਾਂ ਦੀ, ਸੱਤਰ ਹਜ਼ਾਰ ਰੁਪਈਆ ਆਪਾਂ ਨੂੰ ਮਿਲ ਜਾਂਦਾ, ਮਹੀਨੇ ਬਾਅਦ ਮਿਲੇ, ਦੋਵਾਂ ਮਹੀਨਿਆਂ ਬਾਅਦ ਆਪਣੀ ਵਾਪਸੀ ਹੋ ਜਾਂਦੀ ਹੈ।
ਹਾਂ ਠੀਕ ਆ ਬਈ।
ਹਾਂਜੀ,
ਲਓ ਵੀ ਭਰਾਵੋ, ਇਹ ਗੱਲਬਾਤ ਆ, ਠੀਕ ਆ ਜੀ। ਨੰਬਰ ਸਕਰੀਨ ਦੇ ਉੱਪਰ ਚੱਲਣਗੇ, ਡਾਕਟਰ ਕੇ ਨੰਬਰ ਵੀ ਕਰਦੇ ਸਾਂਝੇ।
ਨੰਬਰ ਆਪਣਾ ਸੰਧੂ ਸਾਹਿਬ ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ, ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਇਹ ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ ਆ, ਕਰੋ ਕਾਲ, ਕਰੋ ਗੱਲਬਾਤ। ਇਹ ਅੱਜ ਐਨੀਮਲ ਸੀਗੇ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਸੀ ਪੰਜ।
ਸਾਰੀਆਂ ਵਹਿੜਾਂ ਸੂਈਆਂ ਨੇ, ਹਰੇਕ ਤਰ੍ਹਾਂ ਦਾ ਰੇਟ ਆ। ਬਾਕੀ ਇੱਥੇ ਆਣ ਕੇ ਵਾਰ-ਵਾਰ ਕਹੀਦਾ, ਬਾਅਦ ਵਿੱਚ ਕਿਸੇ ਭਰਾ ਜ਼ਿੰਮੇਵਾਰੀ ਤੇ ਖਰੀਦਣਾ, ਬਾਅਦ ਵਿੱਚ ਕਿਸੇ ਨੂੰ ਕਿੰਤੂ ਪਰੰਤੂ ਕਹਿਣੀ, ਉਹ ਚੰਗੀ ਗੱਲ ਨਹੀਂ ਗੀ।
ਬਾਕੀ ਸੰਧੂ ਸਾਹਿਬ ਇੱਕ ਬੇਨਤੀ ਆ, ਨਾ ਤੇ ਆਪਾਂ ਤੋਕੜ ਗੱਭਣ ਗਾਂ ਲਿਆਉਣੀ ਆ ਜੀ, ਇੱਕ ਆਪਾਂ ਛੋਟੀ ਵੈੜ ਨਹੀਂ ਲਈਦੀ, ਉਹ ਮੇਰੇ ਵੀਰ ਨਾ ਹੀ ਫੋਨ ਲਾਇਆ ਕਰਨ ਛੋਟੀ, ਉਹ ਫਾਇਦਾ ਨਹੀਂ ਹੁੰਦਾ, ਉਹ ਉਹ ਤੋਕੜਾਂ ਹੀ ਵਿਕੀ ਜਾਂਦੀਆਂ ਇਹਨਾਂ ਦਿਨਾਂ ਇਹ ਤੇ ਮਿਹਣਾ ਖਵਾਉਂਦੀ, ਜਿਹੜੀ ਚੌਦਾਂ ਪੰਦਰਾਂ ਕੱਢ ਦਈ ਆ ਨਾ, ਉਹ ਮੰਨ ਲਓ ਤੋਕੜ ਤੇ ਕੀ ਕੱਢਣਾ, ਸੱਜਰ ਨਹੀਂ ਕੱਢਣਾ ਵਾ।
ਆਪਦਾ ਮਾਲ ਖਰੀਦ। ਹਾਂ ਹਾਂ, ਪੈਂਤੀ ਚਾਲੀ ਪੰਤਾਲੀ ਹਜ਼ਾਰ ਵਾਲੇ। ਹਾਂ ਹਾਂ, ਬਿਲਕੁਲ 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 ਬਿਲਕੁਲ। ਸੋ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।